ਸਿੰਘ ਸਾਹਿਬਾਨਾਂ ਦੇ ਬਿਆਨ ਸੁਣੀਦੇ ਹਨ ਕਿ ਹਿਰਦੇ ਦੇ ਨਾਲ ਪੋਸਟਾਂ ਪਾਈਆਂ ਜਾਂਦੀਆਂ ਹਨ ਤੇ ਮਨ ਬੜਾ ਦੁਖੀ ਹੁੰਦਾ ਹੈ ਮੈਂ ਸਬੂਚੇ ਦଳਾਂ ਪੰਥਾਂ ਵੱਲੋਂ ਕਹਿਣਾ ਚਾਹਾਂਗਾ ਕਿ ਸਿੰਘ ਸਾਹਿਬ ਜੀ ਤੁਸੀਂ ਤਗੜੇ ਹੋ ਕਿਉਂਕਿ ਅਕਾਲ ਤਖਤ ਸਾਹਿਬ ਮਹਾਨ ਹੈ ਤੇ ਮਹਾਨ ਹੀ ਰਹਿਣਾ ਹੈ ਜਿਹੜਾ ਅਕਾਲ ਤਖਤ ਸਾਹਿਬ ਦਾ ਪਰਮਾਨ ਹੈ ਉਹ ਹਰ ਇੱਕ ਸਿੱਖ ਸਤ ਕਰਕੇ ਮੰਨਦਾ ਹੈ ਅੱਜ ਤੁਸੀਂ ਸਵੇਰੇ ਬਿਆਨ ਦਿੱਤਾ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਉਹ ਅਕਾਲ ਤਖਤ ਸਾਹਿਬ ਦੀ ਚਾਰਦिवारी ਦੇ ਅੰਦਰ ਹੀ ਸ਼ੁਰੂ ਹੁੰਦਾ ਤੇ ਇੱਥੇ ਖਤਮ ਹੋ ਜਾਂਦਾ ਨਹੀਂ ਸਿੰਘ ਸਾਹਿਬ ਜੀ ਇਹ ਤਾਂ ਨੇ ਆ। ਤਾਲਤ ਸਿੰਘ ਸਾਹਿਬ ਤੋਂ ਤੁਸੀਂ ਇੱਕ ਆਵਾਜ਼ ਪੰਥ ਨੂੰ ਲਾ ਕੇ ਵੇਖੋ। ਤਾਲਤ ਸਿੰਘ ਸਾਹਿਬ ਤੋਂ ਡਾਕ ਨਾਲ ਬਨਾਮਾ ਬਣਵਾਉਣਾ ਪੈਣਾ ਤੁਹਾਨੂੰ ਫਿਰ ਤੁਹਾਡੇ ਹੁਕਮਨਾਮੇ ਜਿਹੜੇ ਆ ਉਹ ਮੰਨੇ ਜਾਣੇ ਆ। ਜਿੰਨੀਆਂ ਵੀ ਜਥੇਬੰਦੀਆਂ ਜਦੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਣੀ ਹੋਈ ਇਹ ਜਦੋਂ ਬਣੀ ਸੀ ਉਦੋਂ ਇਹ ਜਿਹੜੇ ਅੱਜ ਵਿਅਕਤੀ ਕਬਜ਼ਾ ਹੈ ਕੱਲਿਆਂ ਨਹੀਂ ਬਣਾਈ ਉਦੋਂ ਸਾਰੇ ਖਾਲਸੇ ਪੰਥ ਨੇ ਇਕੱਠੇ ਹੋ ਕੇ ਬਣਾਈ ਸੀ। ਸਿੰਘ ਸਾਹਿਬ ਨੂੰ ਤਗੜੇ ਹੋਣਾ ਚਾਹੀਦਾ ਪੰਥ ਨੂੰ ਆਵਾਜ਼ ਦੇਣ। ਕਿਹੜਾ ਹੁਕਮਨਾਮਾ ਵਾ ਜਿਹੜਾ ਤੁਸੀਂ ਜਾਰੀ ਕਰਦੇ ਜੇ ਤੇ ਉਹ ਨੰਨਿਆ ਨਾ ਜਾਵੇ ਪੰਥ ਨੂੰ ਆਵਾਜ਼ ਦੇ ਕੇ ਵੇਖੋ ਕਿਉਂ ਨਾ ਮੰਨਿਆ ਜਾਊਗਾ ਸੂਰਜ ਚੜਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਹੁਕਮਨਾਮੇ ਆ ਜਿਹੜੇ ਉਹ ਜਿਹੜੇ ਜਾਰੀ ਕੀਤੇ ਹੋયા ਨਾ ਜੇ ਤੁਸੀਂ ਅਮਰਤਵੀਰ ਜਦੋਂ ਸੂਰਜ ਚੜ੍ਹਿਆ ਉਦੋਂ ਜਾਰੀ ਕਰੋਗੇ ਤੇ ਸ਼ਾਮਾਂ ਤੱਕ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਉਹ ਹੁਕਮਨਾਮਾ ਲਾਗੂ ਕਰਵਾ ਦਿੱਤਾ ਜਾਊਗਾ ਇੱਕ ਵਾਰ ਪੰਥ ਨੂੰ ਆਵਾਜ਼ ਦੇ ਕੇ ਵੇਖੋ ਪੰਥ ਦਾ ਸਮਾਂ ਬਹੁਤ ਭਿਆਨਕ ਚੱਲ ਰਿਹਾ ਪਾਵੇਂ ਖਾਲਸਾ ਪੰਥ ਸਦਾ ਚੜ੍ਹਦੀ ਕਲਾ ਜੀ ਰਹਿੰਦਾ ਚੜ੍ਹਦੀ ਕਲਾ ਜੀ ਰਹੇਗਾ ਤੇ ਚੜ੍ਹਦੀ ਕਲਾ ਜੀ ਇਹਨੇ ਰਹਿਣਾ ਵਾ ਪਰ ਜ ਘਟਨਾਵਾਂ ਸਾਡੇ ਤੱਕ ਸਹਿਬਾਨਾਂ ਸਾਡੇ ਇਤਿਹਾਸ ਗੁਰਦੁਆਰੇ ਸਹਿਬਾਨਾਂ ਚ ਸੁਣਨੂ ਮਿਲ ਰਹੀਆਂ ਹਨ ਮੈਂ ਆਪ ਸੰਗਤ ਨੂੰ ਯਾਦ ਕਰਵਾਉਣਾ ਚਾਹੁੰਨਾ ਵਾਂ ਕਿ ਇਹੋ ਜਿਹੀਆਂ ਘਟਨਾਵਾਂ ਹੀ ਜਦੋਂ ਮਹੰਤਾਂ ਨੂੰ ਗੁਰਦੁਆਰਿਆਂ ਦੇ ਵਿੱਚੋਂ ਬਾਹਰ ਕੱਢਣ ਦੀ ਨੌਬਤ ਆਈ ਸੀ ਉਸ ਵੇਲੇ ਹੋ ਰਹੀਆਂ ਸਨ ਗੁਰਦੁਆਰਿਆਂ ਦਾ ਪ੍ਰਬੰਧ ਸਹੀ ਤਰੀਕੇ ਨਾਲ ਚਲਾਉਣ ਵਾਸਤੇ ਇਤਿਹਾਸਿਕ ਗੁਰੂ ਧਾਮਾਂ ਦੇ ਜਿੱਥੇ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਹਨ ਉਹਨਾਂ ਦੀ ਸ਼ਰਧਾ ਹੋਰ ਵਧੇ ਇਹੋ ਜੇ ਪ੍ਰਬੰਧ ਕਰਨ ਵਾਸਤੇ ਹੀ ਅੱਜ ਤੋਂ 100 ਸਾਲ ਪਹਿਲਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਦੇ ਵਿੱਚ ਲਿਆਉਣ ਵਾਸਤੇ ਸੰਘਰਸ਼ ਜਾਰੀ ਹੋਏ ਸਨ ਜਿਸ ਦੇ ਵਿੱਚ ਉਸ ਸਮੇਂ ਕੌਮ ਦੇ ਮਹਾਨ ਵਿਦਵਾਨ ਸਿੱਖਾਂ ਨੇ ਹਿੱਸਾ ਪਾ ਕੇ ਇਹ ਜਿਹੜਾ ਵੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ ਇਹਨੂੰ ਖੜਾ ਕੀਤਾ ਅੱਜ ਜਦੋਂ ਸਿੰਘ ਸਹਿਬਾਨਾਂ ਦੇ ਬਿਆਨ ਸੁਣੀਦੇ ਹਨ ਸਿੰਘ ਸਹਿਬਾਨਾਂ ਵੱਲੋਂ ਬੜੇ ਦੁਖੀ ਮਨ ਦੇ ਨਾਲ ਦੁਖੀ ਹਿਰਦੇ ਦੇ ਨਾਲ ਜਿਹੜੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾਂਦੀਆਂ ਹਨ ਜਾਂ ਉਹ ਆਪ ਕੋਈ ਵੀਡੀਓ ਬਣਾ ਕੇ ਬੋਲਦੇ ਆਂ ਤੇ ਮਨ ਬੜਾ ਦੁਖੀ ਹੁੰਦਾ ਹੈ ਮੈਂ ਸਬੂੱਚੇ ਦਲਾ ਪੰਥਾਂ ਵੱਲੋਂ ਇਸ ਸਟੇਜ ਤੋਂ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਸਿੰਘ ਸਾਹਿਬ ਜੀ ਤੁਸੀਂ ਤਗੜੇ ਹੋ ਤੁਸੀਂ ਢੈਂਦੀ ਕਲਾ ਵਾਲੀਆਂ ਗੱਲਾਂ ਨਾ ਕਰਿਆ ਕਰੋ ਕਿਉਂਕਿ ਅਕਾਲ ਤਖਤ ਸਾਹਿਬ ਮਹਾਨ ਹੈ ਤੇ ਮਹਾਨ ਹੀ ਰਹਿਣਾ ਤੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਹੁੰਦਾ ਹੈ ਜਿਹੜਾ ਅਕਾਲ ਤਖਤ ਸਾਹਿਬ ਦਾ ਪਰਮਾਨਾ ਉਹ ਹਰ ਇੱਕ ਸਿੱਖ ਸਤ ਕਰਕੇ ਮੰਨਦਾ ਹੈ ਅੱਜ ਤੁਸੀਂ ਸਵੇਰੇ ਬਿਆਨ ਦਿੱਤਾ ਕਿ ਮੈਨੂੰ ਅੱਜ ਪਤਾ ਲੱਗਾ ਕਿ ਜਿਹੜਾ ਕਾਲਤਖਸ ਸਾਹਿਬ ਦਾ ਹੁਕਮਨਾਮਾ ਵਾ ਉਹ ਕਾਲਤਖਸ ਸਾਹਿਬ ਦੀ ਚਾਰਦਵਾਰੀ ਦੇ ਅੰਦਰ ਹੀ ਸ਼ੁਰੂ ਹੁੰਦਾ ਤੇ ਇੱਥੇ ਹੀ ਖਤਮ ਹੋ ਜਾਂਦਾ ਨਹੀਂ ਸਿੰਘ ਸਾਹਿਬ ਜੀ ਇਦਾਂ ਨਹੀਂ ਆ ਕਾਲਤਖਸ ਸਾਹਿਬ ਤੋਂ ਤੁਸੀਂ ਇੱਕ ਆਵਾਜ਼ ਪੰਥ ਨੂੰ ਲਾ ਕੇ ਵੇਖੋ ਕਿਉਂਕਿ ਪੰਥ ਨੂੰ ਆਵਾਜ਼ ਲਾਓਗੇ ਤਾਂ ਹੀ ਜਿਹੜੇ ਤੁਹਾਡੇ ਕੀਤੇ ਹੋਏ ਹੁਕਮਨਾਮੇ ਆ ਉਹਨਾਂ ਦੇ ਸਾਰਤਕ ਨਤੀਜੇ ਆਉਣਗੇ ਮੈਂ ਅੱਜ ਤੋਂ 5-7 ਸਾਲ ਪਹਿਲਾਂ ਵੀ ਸਿੰਘ ਸਹਿਬਾਨਾਂ ਨਾਲ ਵਚਨ ਕੀਤਾ ਸੀ ਕਿ ਤੁਸੀਂ ਹੁਕਮਨਾਮਾ ਤੇ ਜਾਰੀ ਕਰ ਦਿੰਦੇ ਜੇ ਪਾਰੋਸੋ ਹੁਕਮਨਾਮੇ ਨੂੰ ਲਾਗੂ ਕਰਵਾਉਣ ਵਾਸਤੇ ਤੁਹਾਡੇ ਕੋਲ ਨਾ ਕੋਈ ਜਥਾ ਹੈ ਨਾ ਕੋਈ ਟੀਮ ਹੈ ਨਾ ਕੋਈ ਤੁਹਾਡੀ ਆਪਣੀ ਸ਼ਕਤੀ ਆ ਕਿ ਜਦੋਂ ਅਸੀਂ ਹੁਕਮਨਾਮਾ ਜਾਰੀ ਕਰ ਦਿੰਨੇ ਆ ਤੇ ਜਿਹੜੇ ਆਦਮੀ ਲਈ ਜਿਹੜੇ ਸੰਸਥਾ ਲਈ ਜਿਸ ਲਈ ਜਿਸ ਵਿਅਕਤੀ ਲਈ ਹੁਕਮਨਾਮਾ ਜਾਰੀ ਕੀਤਾ ਉਸ ਨੂੰ ਬਣਵਾਉਣਾ ਕਿੱਦਾਂ ਕਾਲਤਰ ਸਾਹਿਬ ਤੋਂ ਡਾਂਗ ਨਾਲ ਹੁਕਮਨਾਮਾ ਬਣਵਾਉਣਾ ਪੈਣਾ ਤੁਹਾਨੂੰ ਫੇਰ ਤੁਹਾਡੇ ਹੁਕਮਨਾਮੇ ਜਿਹੜੇ ਆ ਉਹ ਮੰਨੇ ਜਾਣੇ ਆ ਇਸ ਕਰਕੇ ਕੋਈ ਆਪਣਾ ਜਿੰਨੀਆਂ ਵੀ ਜਥੇਬੰਦੀਆਂ ਜਦੋਂ ਸ਼ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਣੀ ਸੀ ਇਹ ਜਦੋਂ ਬਣੀ ਸੀ ਉਦੋਂ ਇਹ ਜਿਹੜੇ ਅੱਜ ਵਿਅਕਤੀ ਕਾਬਜ ਐ ਕੱਲਿਆਂ ਨਹੀਂ ਬਣਾਈ ਉਦੋਂ ਸਾਰੇ ਖਾਲਸੇ ਪੰਥ ਨੇ ਇਕੱਠੇ ਹੋ ਕੇ ਬਣਾਈ ਸੀ ਜੇਦੋਂ ਸ਼ਰੋਮਣੀ ਦਾ ਖਤਾ ਮਿਲਿਆ ਤਾਂ ਉਦੋਂ ਪੰਥ ਇਕੱਠਾ ਐ ਤੇ ਅੱਜ ਜੇ ਇਹਦੀਆਂ ਗਲਤੀਆਂ ਕਰਕੇ ਪੰਥ ਖਿੰਡਰਿਆ ਪਿਆ ਤੇ ਕਾਲ ਤੋਂ ਸਾਬ ਨੂੰ ਕਮਾਂਡ ਸੰਭਾਲਣੀ ਚਾਹੀਦੀ ਆ ਸਿੰਘ ਸਾਹਿਬ ਨੂੰ ਤਗੜੇ ਹੋਣਾ ਚਾਹੀਦਾ ਪੰਥ ਨੂੰ ਆਵਾਜ਼ ਦੇਣ ਕਿਹੜਾ ਹੁਕਮਨਾਮਾ ਵਾ ਜਿਹੜਾ ਤੁਸੀਂ ਜਾਰੀ ਕਰਦੇ ਜੇ ਤੇ ਉਹ ਮੰਨਿਆ ਨਾ ਜਾਵੇ ਪੰਥ ਨੂੰ ਆਵਾਜ਼ ਦੇ ਕੇ ਵੇਖੋ ਕਿਉਂ ਨਾ ਮੰਨਿਆ ਜਾਊਗਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਹੁਕਮਨਾਮੇ ਆ ਜਿਹੜੇ ਉਹ ਜਿਹੜੇ ਜਾਰੀ ਕੀਤੇ ਹੋયા ਹਨ ਜੇ ਤੁਸੀਂ ਅਮਰਤ ਵੇਲੇ ਜਦੋਂ ਸੂਰਜ ਚੜ੍ਹਿਆ ਉਦੋਂ ਜਾਰੀ ਕਰੋਗੇ ਤਾਂ ਸ਼ਾਮਾਂ ਤੱਕ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਹੁਕਮਨਾਮਾ ਲਾਗੂ ਕਰਵਾ ਦਿੱਤਾ ਜਾਊਗਾ ਇੱਕ ਵਾਰ ਪੰਥ ਨੂੰ ਆਵਾਜ਼ ਦੇ ਕੇ ਵੇਖੋ ਅੰਤ ਦੇ ਵਿੱਚ ਮੈਂ ਸਾਰੀ ਸੰਗਤ ਨੂੰ ਫੇਰ ਜੀ ਆਇਆਂ ਕਿਨ